ਹੈਲੋ ਗਾਇਸ,
ਹੂੰ।
ਇਹੋ ਜਿਹਾ ਇਹੋ ਜਿਹਾ ਟਾਈਮ
ਸਾਡਾ ਘਰ।
ਹਾਏ ਰੱਬਾ।
ਸਾਡਾ ਤਾਂ ਔਖਾ ਹੀ ਆ। ਅਸੀਂ ਦੇਖੋ, ਸਾਡੇ ਘਰੇ ਲਾਈਟ ਚਲ ਗਈ, ਅਸੀਂ ਸੁੱਤੇ ਗੱਡੀ ਦੇ ਵਿੱਚ। ਗੱਡੀ 'ਚ ਸਾਨੂੰ, ਸਾਡੀ ਗੱਡੀ 'ਚ ਤੇਲ ਜਿਹੜਾ ਉਹ ਵੀ ਘੱਟ ਸੀ, ਅਸੀਂ ਤੇ ਏਸੀ ਵੀ ਬੰਦ ਕਰਤਾ। ਇੱਧਰ ਮੰਮਾ ਹੁਣੀ ਬੈਠੇ ਹੋਏ ਆ, ਮੰਮਾ ਕਾਕੇ ਨੂੰ ਲੈ ਕੇ ਬੈਠੇ ਆ ਇੱਧਰ।
ਕਾਕੇ ਨੂੰ ਲੈ ਕੇ। ਮੰਮੀ, ਤੁਸੀਂ ਲੰਮੇ ਪੈ ਜਾਓ ਨਾ ਸਿੱਧੇ ਹੋ ਕੇ।
ਮੰਮਾ, ਤੁਸੀਂ ਲੰਮੇ ਪਏ ਹੋ ਨਾ ਸਿੱਧੇ ਹੋ ਕੇ।
ਮੁੰਡੇ ਨੂੰ ਮੋਢੇ ਲਾ ਦੁੱਧ।
ਅੱਛਾ, ਇੱਧਰ ਮੰਮਾ ਹੁਣੀ ਬੈਠੇ ਹੋਏ ਆ। ਦੇਖੋ ਵਿਚਾਰਾ ਨੰਨੂ ਸਾਡਾ।
ਕੁਦੜੀ ਜੀ ਬਾਹਰ ਦੇਖੋ, ਕੁਦੜੀ ਫਿਰਦੀ ਆ ਉਹਦੇ ਵਿੱਚ।
ਲਾਈਟ ਆਹੋ ਮਾੜੀ ਜਿਹੀ ਅੰਦਰ ਆ ਗਈ ਮੰਮੀ।
ਹਾਂ।
ਕਿ
ਲੋ ਜੀ, ਸਾਡੇ ਲਾਈਟ ਚਲ ਗਈ ਆ। ਤਾਂ ਲਾਈਟ ਗਈ ਨੂੰ ਹੋ ਗਏ ਚਾਰ ਘੰਟੇ, ਪੰਜ ਘੰਟੇ। ਸੋ ਦੋ ਢਾਈ ਵੱਜ ਗਏ ਸੀ, ਅੱਕ ਹਾਰ ਕੇ ਗੱਡੀ 'ਚ ਆ ਗਏ ਹਾਂ ਅਸੀਂ।
ਦੋ ਵੱਜ ਦੋ ਢਾਈ
ਅੱਜ ਦੀ ਰਾਤ ਇੱਥੇ ਕੱਢ ਲੈਣੀ ਆ।
ਸਾਡੀ ਅੱਜ ਦੀ ਰਾਤ ਇੱਥੇ ਆ।
ਸੋ ਕੀ ਕਰ ਸਕਦੇ ਆ ਹੁਣ, ਸਾਡੇ ਰਾਤ ਇੱਥੇ ਕੱਢ ਲੈਣੀ ਅਸੀਂ।
ਆ ਦੇ ਆ ਦੇ ਮੱਛਰ ਆ।
ਚੱਕ। ਇਹਦਾ ਤਾਂ ਮੈਂ ਗੇਅਰ ਪਾ ਦੇਣਾ, ਦੇਖੀ।
ਮੰਮਾ ਕਹਿੰਦੇ ਮੁੰਡਾ ਗੇਰ ਨਾ ਪਾ ਦੇਵੇ।
ਗੱਡੀ 'ਚ ਅੱਜ ਰਾਤ ਦੀ ਕੈਂਪਿੰਗ ਚੱਲਦੀ ਪਈ ਆ ਸਾਡੀ।
ਸਾਡੀ ਕੈਂਪਿੰਗ ਦੇਖੋ ਕਿੰਨੀ ਵਧੀਆ।
ਸੋ ਗੱਡੀ ਦੇ ਵਿੱਚ ਜਿਹੜੀ ਰਾਤ ਅਸੀਂ ਅੱਜ ਕੱਢਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਅੱਜ ਰਾਤ ਸੌਖੀ ਨਿਕਲਦੀ ਕਿ ਔਖੀ ਨਿਕਲਦੀ ਆ।
ਸਾਡੀ ਬਹੁਤ ਔਖੀ ਆ ਬਾਬਾ।
ਇਹ ਸਾਡਾ ਅੱਜ ਪਹਿਲੀ ਅ, ਪ- ਮਤਲਬ ਫਸਟ ਐਕਸਪੀਰੀਅੰਸ ਆ ਨਾਈਟ ਗੱਡੀ ਦੇ ਵਿੱਚ ਸਾਡੀ ਕੈਂਪਿੰਗ, ਨਾਈਟ ਕੈਂਪਿੰਗ ਔਰ ਕਾਰ। ਸੋ
ਅੱਗੇ ਵੀ ਇੱਕ ਦਿਨ ਸੁੱਤੇ ਸੀ।
ਅੱਗੇ ਕਿੱਥੇ ਦਸ ਮਿੰਟ ਲਾਈਟ ਆ ਗਈ ਸੀ ਨਾ ਅੱਗੇ, ਅੱਜ ਤਾਂ ਲਾਈਟ ਹੀ ਨਹੀਂ ਆਉਂਦੀ। ਮੈਨੂੰ ਕਿੱਦਾਂ ਲੱਗਦਾ?
ਆ ਸਾਨੂੰ ਇੰਨਾ ਟਾਈਮ ਹੋ ਗਿਆ ਨਾ, ਇੰਨਾ ਟਾਈਮ ਹੋ ਗਿਆ ਮਤਲਬ ਬੈਠੇ ਹੋਏ।
ਲੋ ਵੀ ਮਨਵੀਰ ਦੱਸ, ਮੈਨੂੰ ਕਿੱਦਾਂ ਲੱਗਾ ਸੌਂ ਕੇ? ਵਧੀਆ ਲੱਗਦਾ ਹੈ? ਹੈ?
ਇਹਨੂੰ ਕਿਹਾ ਗੱਡੀ 'ਚ ਚੱਲੀਏ, ਕਹਿੰਦਾ ਗਰਮੀ ਆ ਉੱਥੇ, ਕਹਿੰਦਾ ਉੱਥੇ ਗਰਮੀ ਆ। ਤਾਂ ਅੰਦਰ ਪੁੱਤ ਏਸੀ ਚੱਲਦਾ ਸੀ।
ਅੰਦਰ ਪੁੱਤ ਗੀਜ਼ਰ ਚੱਲਦਾ, ਗੀਜ਼ਰ ਲੱਗਾ ਹੈ ਗੱਡੀ 'ਚ। ਕਹਿੰਦਾ ਨਹੀਂ, ਅੰਦਰ ਗੀਜ਼ਰ ਲੱਗਾ ਦੂਜਾ ਗਰਮ ਵਾਲਾ, ਹਨਾ ਪੁੱਤ।
ਹਾਏ ਰੱਬਾ, ਬਹੁਤ ਜ਼ਿਆਦਾ ਔਖਾ। ਗੱਡੀ 'ਚ ਤਾਂ ਸੀਟਾਂ ਪਿੱਛੇ ਕਰਕੇ ਸੌਣੀਆਂ ਪੈਣੀਆਂ ਸਾਨੂੰ। ਸੋਈਏ ਹੁਣ ਫੇ, ਸੌਣਾ ਹੀ ਪੈਣਾ।
ਹੂੰ।
ਗਾਇਸ, ਸਾਡੇ ਘਰੇ ਲਾਈਟ ਤੱਕ ਨਹੀਂ ਆਈ, ਚਾਰ ਘੰਟੇ ਹੋ ਗਿਆ ਤੇ ਲਾਈਟ
ਇਹਨੂੰ ਮਾਰ ਵੀ ਇੱਕੋ ਇੱਕ ਦੋ
ਕਿੱਥੇ ਹੈ, ਕਿੱਥੇ ਹੈ?
ਇੱਧਰ ਕਿਸੇ ਦੇ ਵੀ ਨਹੀਂ ਹੈਗੀ, ਕਿਸੇ ਦੇ ਵੀ ਨਹੀਂ ਹੈਗੀ।
ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ।
ਬਾਕ ਚਲੋ ਇੰਨਾ ਕਿ ਬਾਕੀਆਂ ਦੇ ਘਰੇ ਇਨਵੇਟਰ ਹੈਗਾ ਤੇ ਬਾਕੀ ਇੰਨਾ ਕਿ ਸਾਡੇ ਹਜੇ ਇਨਵੇਟਰ ਨਹੀਂ ਹੈਗਾ ਘਰੇ।
ਨਹੀਂ ਆਉਂਦੇ। ਆ ਦੇ ਆ ਤੈਨੂੰ ਆਉਂਦੇ, ਆ ਦੇ ਆ ਦੇ ਆ ਦੇ ਤੇਰੇ।
ਇੱਥੇ ਕਾ ਜੇ ਲਾਈਟ ਚ ਨਾ ਫੇਰ ਮਾਰ ਦੇਣਾ ਮੈਂ।
ਇਹ ਉਧਰ ਨੂੰ ਜਾਂਦੀ ਉਹ,
ਆ
ਆ ਦੇ ਦੇ।
ਆਹ ਦੇ ਤੇ ਆ ਗਈ।
ਮਰ ਗਿਆ?
ਆ ਦੇ। ਨਹੀਂ।
ਹੂੰ, ਪਤਾ ਨਹੀਂ।
ਨਹੀਂ ਕੋਈ।
ਹੱਥ ਦੇ ਚਿਪਕ ਜਾਣਾ ਜਦੋਂ ਮਰ ਗਿਆ ਤਾਂ ਫੇਰ ਹੱਥ ਧੋਣ ਹੱਥ ਧੋਣ ਜਾਣਾ ਪੈਣਾ ਮੈਨੂੰ।
ਆਹ ਦੇ ਮਨਵੀਰ, ਉਹਦੇ ਉਹਦੇ ਬੈਠਾ, ਉਹਦੇ ਬੈਠਾ, ਉਹਦੇ ਉੱਪਰ
ਮੁੜੇ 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 ਆ ਗਿਆ।
ਆ ਦੇ ਆ ਦੇ ਬੈਠਾ। ਮੈਂ ਕਿਹਾ
ਜਾਗਦਾ, ਉਹਦੇ ਆ ਗਿਆ,
ਮੁੜੇ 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 ਮੁੜੇ, ਲਾਈਟ ਮਾਰ ਮਾਰੀ।
ਸ਼ੀਸ਼ੇ
ਉੱਧਰ ਚਲ ਗਿਆ।
ਉਹ ਤੇ ਜਿੰਨਾ ਮਰਜ਼ੀ ਪਛਾਣ ਕਰ ਲਓ, ਤੁਹਾਡੀ ਲੱਭ ਪਾਉਣੀ ਆ ਪਾਉਣੀ।
ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ।
ਤੂੰ ਸ਼ੀਸ਼ਾ ਨਹੀਂ ਉਹ ਖੁੱਲਿਆ ਮਾੜਾ ਜਿਹਾ, ਮੈਨੂੰ ਲੱਗਦਾ ਉਹਦੇ ਵਿੱਚ ਦੀ ਆਉਂਦੇ।
ਮਰ ਗਿਆ ਇੱਕ ਲੱਗਦਾ ਤੇ।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ।
ਹੱਥ ਧੋਣੇ ਮੈਨੂੰ, ਪਾਣੀ ਹੈਗਾ ਇੱਥੇ? ਇਹਦਾ ਸਮੈਲ ਬਹੁਤ ਨਹੀਂ, ਨਾਲੇ ਨਿਆਣਾ ਆਪਣੇ ਕੋਲ ਛੋਟਾ। ਸਾਰੇ ਮਾਰ ਦੇਣੇ ਮੈਂ ਫਿਰ ਹੱਥ ਧੋਂਦਾ ਦੋ ਮਿੰਟ।
ਗਾਈਸ,
ਇੱਕ ਅੱਧਾ ਹੋਰ ਦੱਸ ਇਹਨੇ ਇਹ- ਉਹਨਾਂ ਨੂੰ ਪਤਾ ਲੱਗ ਗਿਆ ਇੱਕ ਸਾਡੇ ਨਾਲ ਸਾਥੀ ਮਾਰਤਾ।
ਇੱਕ ਸਾਥੀ ਸਾਡਾ ਮਰ ਗਿਆ।
ਉਹਨਾਂ ਨੂੰ ਪਤਾ ਲੱਗ ਗਿਆ।
ਹੁਣ ਸਾਰੇ ਗਾਇਬ ਹੋ ਗਏ ਆ,
ਸ਼ਾਂਤੀ ਪੈ ਗਈ ਨਾ ਇੱਕ ਭਾਵੇਂ।
ਸਾਰੇ ਗਾਇਬ ਆ। ਮਨਵੀਰ, ਕੀ ਹੋਇਆ ਪੁੱਤ?
ਚਲੋ ਜੀ।
ਦੋ ਚਾਰ ਲੱਭ ਹੀ ਲਵਾਂ। ਮੈਨੂੰ ਬੈੱਡ ਤੇ ਨਹੀਂ ਪੁੱਤ ਜੱਫੀਆਂ ਪਾਉਂਦੇ ਆ, ਕੈਂਪਿੰਗ ਚੱਲਦੀ ਐ। ਹੈ ਕੈਂਪਿੰਗ ਚੱਲਦੀ ਆ, ਕੈਂਪਿੰਗ, ਰਾਈਟ ਨਾਈਟ ਕੈਂਪਿੰਗ। ਇੱਧਰ ਆ, ਆ ਤੈਨੂੰ ਮੈਂ ਥੱਲੇ ਸਰਾਣਾ ਦਵਾਂ, ਇੱਧਰ ਆ, ਸਰਾਣੇ ਤੇ ਆ ਜਾ। ਉਹ ਸਰਾਣੇ ਤੇ ਆ, ਸਰਾਣੇ ਤੇ ਆ ਜਾ ਪੁੱਤ, ਸਰਾਣੇ ਤੇ ਪਾਪਾ ਜੱਫੀਆਂ ਪਾਉਂਦੇ ਆ।
ਆ ਚੁੰਨੀ ਰੱਖ ਲਾ ਉੱਪਰ।
ਨਹੀਂ, ਤੂੰ ਪਾਉਂਦਾ ਜੱਫੀਆਂ ਨਹੀਂ, ਤੂੰ ਬੈੱਡ ਤੇ ਆ, ਬੈੱਡ ਤੇ ਆ, ਹੈ ਬੈੱਡ ਤੇ ਆ,
ਮੰਮਾ ਸੌਂ ਗਏ?
ਨਾ, ਸੌਂ ਗਏ ਜਾਂ ਕਿਤੇ ਏਡੀ ਛੇਤੀ ਨੀਂਦ ਹੀ ਨਹੀਂ ਆਉਣੀ।
ਆਏ ਰੱਬਾ ਮੇਰਿਆ, ਕਿੱਦਾਂ ਕਿੱਦਾਂ ਕੱਢਣਾ ਟਾਈਮ
ਬੈੱਡ ਤੇ ਆ, ਬੈੱਡ ਤੇ।
ਔਖਾ।
ਸਾ। ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਮੈਨੂੰ ਤਾਂ ਨਹੀਂ ਅੰਦਰ ਤੋਂ ਬਿਨਾਂ ਨੀਂਦ ਨੂੰਦ ਆਉਂਦੀ ਏਦਾਂ
ਮੈਨੂੰ ਤਾਂ ਵੀ ਆਉਣੀ।
ਆ, ਏਦਾਂ ਕਦੀ ਪੈ ਪੂਏ ਨਹੀਂ ਨਾ, ਤਾਂ ਕਰਕੇ ਆ ਨੀਂਦ ਆਉਂਦੀ।
ਹਾਂ।
ਇੱਕ ਸਾਲਾ ਗੇਅਰ ਖੁੱਬੀ
ਓਦਾਂ ਜਦੋਂ ਆਪਾਂ ਕਿਤੇ ਜਾਈਦਾ ਹੋਈਦਾ ਆ, ਉਦੋਂ ਵੇਲੇ ਨੀਂਦ ਆਉਂਦੀ ਰਹਿੰਦੀ ਹੈ ਬਿੱਕੂ।
ਆ, ਗੇਅਰ ਖੁੱਬੀ ਜਾਂਦਾ ਸੀ ਆ। ਹੁਣ ਸਹੀ ਆ।
ਜਦੋਂ ਕਿਤੇ ਆਈਦਾ ਜਾਈਦਾ ਆ, ਉਦੋਂ ਨੀਂਦ ਆਉਂਦੀ ਰਹਿੰਦੀ ਆ।
ਹੂੰ
ਹੁਣ ਨੀਂਦ ਨਹੀਂ ਆਉਂਦੀ ਸਾਨੂੰ।
ਹੂੰ
ਸੌਂ ਜਾਓ ਤੁਸੀਂ ਹੁਣ, ਠੀਕ ਆ?
ਗੁੱਡ ਨਾਈਟ ਗਾਇਸ। ਸੋ ਸਵੇਰ ਨੂੰ ਤੜਕੇ ਦੇ ਦੱਸਾਂਗੇ ਕਿੱਦਾਂ ਦੀ ਨਾਈਟ ਰਹੀ ਹੈ ਗੱਡੀ 'ਚ।
ਹੁਣ ਤਿੰਨ ਤਾਂ ਵੱਜ ਗਏ।
ਚਾਰ ਕੁ ਵਜੇ ਬਾਬਾ ਪਾਠ ਕਰਨ ਲੱਗ ਪੈਣਾ, ਪੰਜ ਕੁ ਵਜੇ ਉੱਦਾਂ ਦਿਨ ਆਰਾਮ ਨਾਲ ਸੌਂ ਜਾਣਾ ਦੇਖੀ।
ਫਿਰ ਸਵੇਰ ਨੂੰ ਛੇ ਵੱਜ ਜਾਣੇ, ਸਵੇਰ ਨੂੰ ਛੇ ਵੱਜ ਗਏ, ਲੈ ਉਹ ਧੁੱਪ ਚੜ ਜਾਣੀ।
ਤੂੰ ਮਾਮਾ ਉੱਤੇ ਨੂੰ ਚੜੀ ਜਾਂਦਾ ਆ, ਆ ਦੇ ਤੂੰ ਉੱਤੇ ਨੂੰ ਚੜੀ ਜਾਂਦਾ, ਬਾਕਸ ਬੈੱਡ ਲੱਗਾ, ਬਾਕਸ ਬਾਕਸ ਬੈੱਡ ਤੇ ਸੁੱਤਾ ਆ।
ਮਨਵੀਰ ਕਿੱਦਾਂ, ਮਨਵੀਰ ਕਿੱਦਾਂ ਲੱਗਦਾ ਤੈਨੂੰ ਹੈ?
ਤੈਨੂੰ ਕੈਸਾ ਲੱਗ ਰਿਹਾ ਹੈ ਅੱਜ?
ਤੂੰ ਕਿ ਬਹੁਤ ਹੈ ਲੋ ਨਹੀਂ ਹੈਗਾ ਭਰਾਵਾ, ਠੀਕ ਠਾਕ ਹੈ ਫੋਨ।
ਲਾਈਟ ਪੁੱਤ ਆ ਗਈ, ਲਾਈਟ ਆ ਗਈ, ਲਾਈਟ। ਉਹ ਸਿੱਧੇ ਯਾਰ ਏ, ਸਿੱਧੇ ਇੱਥੇ।
ਹਮ, ਨੀਂਦ ਆਈ ਜਾਂਦੀ ਆ।
ਉਹ ਵੀ ਲਾਈਟ ਆ ਗਈ, ਪੀਤੀ ਪੀਤੀ ਲਾਈਟ ਆ ਗਈ। ਪੰਜ ਵੱਜ ਗਏ ਆ। ਹਾਂਜੀ, ਲਾਈਟ ਆ ਗਈ।
ਮੈਂ ਤਾਂ ਚੱਲ ਮਾਰਦੀ ਆ ਵੀ ਉੱਤੇ ਉੱਤੇ।
ਆਏ, ਕਿੱਦਾਂ ਦੀ ਰਹੀ ਨਾਈਟ ਅੱਜ ਗੱਡੀ 'ਚ ਹੈਂ?
ਹਮ, ਪਤਾ ਹੀ ਨਹੀਂ।
ਹਾਂਜੀ, ਕੀ ਲਿਆਉਣਾ?
ਤੜਾਗੀ, ਮੁੰਡੇ ਦੇ ਤੜਾਗੀ ਪਾਉਣ।
ਤੜਾਗੀ ਲਿਆਉਣੀ? ਤੜਾਗੀ ਪਾਉਣੀ ਅੱਜ?
ਆਹੋ।
ਓਕੇ, ਜ਼ਰੂਰ ਪਾਵਾਂਗੇ ਤੜਾਗੀ।
ਝੂਠ ਕਰਕੇ ਪਾ ਦੇਣਾ।
ਤੜਾਗੀ ਹੈ ਨਾ, ਤੜਾਗੀ ਕਹਿੰਦੇ, ਤੜਾਗੀ।
ਹਾਂ, ਅਮਨ ਪਾ ਕੇ ਪਾ ਦੇਣਾ ਗਿਆਰੀ ਬਣਾ ਕੇ।
ਆਹ ਕੀ ਕਰਦਾ ਦੇਖੋ।
ਬਾਅਦ ਮੇਰੇ ਤਾਂ ਹੱਥ ਲਿਬੜੇ ਗਏ।
ਜਿੱਦ ਜੀ ਕਰਨ ਨੂੰ ਹਟਿਆ ਨਾ ਵੈਸੇ ਉਦੋਂ ਦੀ ਮਨਵੀਰ
ਕੌਣ ਜਿੱਦ ਕਰਨ ਨੂੰ ਤਾਂ ਹਟ ਗਿਆ, ਉਦਾਂ ਉਹ ਪੰਗੇ ਲੈਂਦਾ, ਇਹ ਬੋਲਦਾ ਬਹੁਤ ਆ।
ਹਾਂ, ਨਾ ਉਹਦੇ ਪਾਣੀ ਨਾਲ ਨਲਾਤਾ ਸੀ ਮੁੰਡੇ ਨੂੰ।
ਬੋਲਦਾ ਹੁੰਦਾ ਤੇ ਨਿਆਣੇ ਬੋਲਦੇ ਹੀ ਆ।
ਹੂੰ ਚੱਜ ਨਾਲ ਬੋਲੇ ਫਿਰ ਏਦਾਂ ਜੁੱਤੀ ਖਾਊ ਇਹ ਤੋਂ, ਅੱਧਾ ਖੜਕਾਊ ਇਹਨੂੰ ਮੈਂ, ਦੇਖੀ ਕਿੱਦਾਂ ਤੌਣੀ ਲੈਂਦਾ।
ਇਹ ਚ ਗਿੱਚੀ, ਇਹ ਚ ਗਿੱਚੀ ਚ।
ਮਾਵਾਂ ਹੀ ਕਹਿੰਦੇ ਭੂਹੇ ਚੜਾਉਂਦੀਆਂ ਹੁੰਦੀਆਂ ਨਿਆਣਿਆਂ ਨੂੰ, ਪਿਓ ਪੁੱਤ ਦਬ।
ਆਹ ਵਿੱਚ ਚੋਰੀ ਲੁਕ ਜਾ।
ਉੱਦਾਂ ਤੂੰ ਕਿੱਦਾਂ ਨਿਕਲੂਗਾ ਮੇਰੇ ਹੱਥੋਂ?
ਰੱਬ ਲਾ ਇੱਧਰ ਬਾਹਰ।
ਕਹਿੰਦਾ ਪਾਪਾ ਬੇਬੀ, ਬੇਬੀ ਪੁੱਤ ਹੈ ਨਹੀਂ ਇੱਥੇ, ਬੇਬੀ ਇੱਥੇ ਲੱਭਦਾ ਤੇ ਇੱਥੇ ਥੋੜਾ ਬੇਬੀ ਬੇਬੀ ਲੱਭਦਾ ਇੱਥੇ। ਪਾਪਾ ਬੇਬੀ।
ਬੜਾ ਦੁਖਣ ਪਿਆ।
ਆ ਗਈ ਬਾਲ ਮੈਂ ਪਿੱਛੋਂ ਕਾਲੇ, ਅੱਗੇ ਚਿੱਟੇ ਆ। ਇਹ ਕੀ ਹਿਸਾਬ?
ਤੂੰ ਕਿਹੜਾ ਮਹਿੰਦੀ ਲਾਉਣਾ? ਕੱਲ ਕਹਿੰਦਾ ਹੁਣੇ ਹੀ ਲਾਵਾਂ।
ਕੱਲ ਮੈਂ ਕਿਹਾ ਸੀ, ਤੁਸੀਂ ਲਵਾਈ ਨਹੀਂ।
ਲੈ ਕੱਲ ਆਪ ਮੁੜ ਕੇ ਮੈਂ ਕੱਢ ਕੇ ਲਿਆਈ, ਚਲੇ ਗਏ।
ਇਹ ਬੇ ਬਾਬਾ ਮੂਡ ਹੀ ਹੁੰਦਾ ਇੱਧਰ, ਡਿਪੈਂਡ ਔਨ ਮੂਡ ਹੀ ਆ ਕੰਮ। ਸਿੱਧੀ ਜਿਹੜੀ ਗੱਲ ਏ, ਬਾਰ-ਬਾਰ ਨਹੀਂ ਆਪਾਂ ਇੱਕ ਆਵਾਜ਼ ਕੱਢੀ ਦੀ। ਇਹਦਾ ਦਿਲ ਦੁਲ ਕੀਤਾ ਲਵਾ ਲਓ, ਨਹੀਂ ਤਾਂ ਫੇ ਔਖਾ ਹੀ ਆ ਫੇ। ਇਹ ਤੁਸੀਂ ਟਾਈਮ ਜਿਹੜਾ ਹੱਥੋਂ ਗਵਾ ਲਿਆ ਸੀ, ਉਦੋਂ ਟਾਈਮ ਸੀਗਾ, ਮੌਕਾ ਸੀਗਾ ਤੁਹਾਨੂੰ।
ਆਹੋ, ਤੇਰੇ ਲਈ ਅਸੀਂ ਹਰੇਕ ਮੌਕਾ ਕੱਢੀਏ, ਸਾਡੇ ਲਈ ਤੂੰ ਇੱਕ ਵੀ ਨਹੀਂ ਕੱਢੇ।
ਹਾਂਜੀ ਹਾਂਜੀ ਹਾਂ ਜੀ। ਲੋ ਵੀ ਪਲਾਟ ਚ ਆਏ ਸੀ ਆਪਾਂ ਮਾੜੀ ਨਿਗਾਹ ਮਾਰਨ ਉਧਰ, ਤੇ ਮੈਂ ਕਿਹਾ ਚੈੱਕ ਕਰੇ ਜੀ ਮਾੜਾ ਮੋਟਾ ਇੱਥੇ। ਭਰਾਵਾ ਦੇਖਣਾ ਪੈਂਦਾ ਵੇ, ਆਏ ਰੱਬਾ ਮੇਰਿਆ, ਦੇਖਣਾ ਪੈਂਦਾ ਆ ਕੇ, ਦੇਖਣਾ ਪੈਂਦਾ ਆ ਕੇ। ਪਾਣੀ ਨਹੀਂ ਜਾਣ ਦਿਆ ਬੂਟਿਆਂ ਨੂੰ, ਪਰ ਬੂਟੇ ਤਾਂ ਹੁਣ ਮੈਂ ਵਢਾਈ ਦੇਣੇ ਆ। ਪਾਣੀ ਫਿਰ ਚੱਲਦਾ ਛੱਡ ਦਿੱਤਾ ਤਾਂ ਉਧਰੋਂ ਪੰਗਾ ਪੈ ਜਾਣਾ, ਟੂਟੀ ਫਿਰ ਬਾਅਦ ਚ ਬੰਦ ਨਹੀਂ ਕਰਨ ਆ ਹੁੰਦਾ। ਲੋ ਵੀ ਅਸੀਂ ਗੱਡੀ ਧਵਾਉਣ ਆਏ ਆ, ਮੁੰਡੇ ਸਾਡੇ ਨੂੰ ਲੱਗੀ ਪਿਆਸ, ਪਿਆਸ ਲੱਗੀ, ਪਿਆਸ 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 ਪਿਆਸ। ਬਸ ਬਸ, ਸਾਡੀ ਗੱਡੀ ਉਹ ਪਿੱਛੇ ਖੜੀ, ਇੱਕ ਧੋ ਹੋ ਗਈ ਉੱਧਰੋਂ, ਉਹ ਖੜੀ ਗੱਡੀ ਐਂਡ ਤੇ ਜੀ। ਲੋ ਬਈ ਲਾਈਟ ਜਿਹੜੀ ਚੱਲ ਗਈ ਆ, ਸਾਡੀ ਗੱਡੀ ਅੱਧ ਪਚੱਧੀ ਰਹਿ ਗਈ ਅੱਜ। ਭਾਈ ਕਹਿੰਦਾ ਤੇ ਭਾਈ ਕਹਿੰਦਾ ਤੇ ਟੈਨਸ਼ਨ ਨਾ ਲੈ, ਤਿਆਰ ਕਰਕੇ ਭੇਜਣੀ ਆ। ਆਹ ਦੇਖੋ, ਆਹ ਸਾਡਾ ਜਿਹੜਾ ਮਨਵੀਰ ਹੈ ਨਾ, ਉੱਥੇ ਮੁੰਡਾ ਆਇਆ, ਉਹਦੇ ਪਿੱਛੇ ਲੱਗ ਗਿਆ, ਕੇ ਕਹਿੰਦਾ ਨਾਲ ਜਾਣਾ। ਕਿੱਥੇ ਜਾਣਾ ਤੂੰ? ਮੈਂ ਵੀ ਜਾਣਾ, ਚਾਚੂ ਆਏ। ਤੈਨੂੰ ਜਾਣਦੇ ਆ ਉਹ? ਉਹਦੇ ਪਿੱਛੇ ਲੱਗ ਜਾਂਦਾ। ਉਹ ਵੀ ਗੱਡੀ ਧੋ ਹੋ ਗਈ। ਉਹ ਤੈਨੂੰ ਜਾਣਦੇ ਆ? ਉਹ ਤੈਨੂੰ ਜਾਣਦੇ ਆ? ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ, ਤੈਨੂੰ ਜਾਣਦੇ? ਚੁੱਪ ਕਰ, ਚੁੱਪ ਕਰ। ਤੈਨੂੰ ਜਾਣਦੇ ਹੋ? ਚੁੱਪ ਕਰ ਪਹਿਲਾਂ ਤਾਂ। ਤੈਨੂੰ ਜਾਣਦੇ ਹੋ? ਅਤੇ ਮੁੰਡਾ ਨਾ ਗੱਡੀ ਧਵਾਉਣ ਆਇਆ, ਆਹੇ ਉਹ ਵਿਚਾਰਾ ਘਰੇ ਚੱਲਾ, ਉਹਨੂੰ ਕਹਿੰਦਾ ਮੈਂ ਵੀ ਜਾਣਾ ਨਾਲ। ਆਹ ਹਾਲ ਇਹਦਾ। ਆ ਲਓ ਵੀ ਗੱਡੀ ਧੋ ਗਈ ਤੇ ਉੱਦਾਂ ਪਾਣੀ ਪੂਣੀ ਹੁਣ ਮਾਰਦੇ ਆ, ਲਾਈਟ ਚਲ ਗਈ ਆ। ਇੱਧਰ ਵਿਊ। ਹਾਂਜੀ, ਵਾਟਰ ਕੂਲਰ ਨਾਲ ਪਾਣੀ ਵੱਜਦਾ ਪਿਆ ਹਜੇ। ਆਹ ਦੇਖੋ,
ਲਾਈਟ ਚਲ ਗਈ ਹੈ ਹੁਣ।
ਵਾਟਰ ਕੂਲਰ ਨਾਲ ਪਾਣੀ ਵੱਜਣ ਦਿਆ ਇੱਧਰ ਚੱਕਿਆਂ 'ਚ ਗਲਾਸਾਂ ਨਾਲ।
ਗਲਾਸਾਂ ਨਾਲ।
ਕੋਈ ਨਾ, ਉੱਦਾਂ ਧੋ ਗਈ ਆ, ਨਾ ਹੋਇਆ ਕੱਲ ਉਮਰਾਂ ਨੂੰ ਪਾਣੀ, ਕਿਹੜੀ ਗੱਲ ਭਾਜੀ।
ਗੱਡੀ ਆਪਾਂ ਤੁਹਾਨੂੰ ਸਾਫ਼ ਕਰਕੇ ਦੇਣੀ ਭਾਜੀ।
ਹੋਰ ਹੋਰ
ਮਿਹਨਤ ਜਿੰਨੀ ਮਰਜ਼ੀ ਲੱਗ ਜੇ।
ਆਹ ਦੇਖੋ ਜੀ ਇੱਧਰ ਉਹ ਵੀ ਸਾਡੀ ਗੱਡੀ ਧੋ ਹੋ ਗਈ ਆ। ਦੇਖੋ ਇੱਧਰ ਮਨਵੀਰ ਕਹਿੰਦਾ ਹੁਣ ਮੈਂ ਚੀਜ਼ੀ ਲੈਣ ਜਾਣੀ ਆ। ਚੀਜ਼ੀ ਲੈਣ ਜਾਣੀ ਆ?
ਹੈ ਹੈ ਕਿਹੜੀ ਚੀਜ਼ ਲੈਣੀ? ਚੋਕਲੇਟ ਲੈਣੀ। ਲੋ ਵੀ ਇੱਧਰ ਗੱਡੀ ਧੋ ਹੋ ਗਈ ਆ। ਇੱਧਰ ਅਸੀਂ ਧਵਾਉਂਦੇ ਆ ਗੱਡੀ ਰੋਡ ਤੋਂ, ਆਪਣਾ ਭਰਾ ਹੀ ਆ। ਸੋ ਹੁਣ ਆਪਾਂ ਜਾਣਾ ਘਰੇ। ਆਹ ਦੇਖੋ ਗਿੱਲਾ ਹੋ ਗਿਆ, ਆਹ ਦੇਖੋ ਬਹੁਤ ਤੰਗ ਕੀਤਾ ਇਹਨੇ ਅੱਜ, ਬਹੁਤ ਜ਼ਿਆਦਾ ਬਹੁਤ ਤੰਗ ਕੀਤਾ ਇਹਨੇ ਅੱਜ। ਲੋ ਵੀ ਗੱਡੀ ਦੇਖੋ ਲਿਸ਼ਕ ਗਈ, ਲਿਸ਼ਕ ਗਈ। ਬਾਕੀ ਕੱਲ੍ਹ ਨੂੰ ਵਿੱਚ ਡੀਜ਼ਲ ਮਰਾਉਣਾ ਹਜੇ ਅਸੀਂ। ਆਹ ਦੇਖੋ ਅੰਦਰੋਂ ਸਾਫ ਬਾਅਦ ਚੋਂ ਕਰਾ ਲੈਣੀ। ਇਹ ਕਰਦਾ ਹੁਣ ਮਾਰਕੀਟ ਚ ਆ ਗਿਆ, ਡਰਾਮੇ ਕਰੀ। ਜਲਦੀ ਲੈ ਮਨ ਵੀ ਜਲਦੀ। ਨਹੀਂ ਨਹੀਂ ਇਹ ਵੀ ਨੀ ਲੈਣਾ। ਆਹ ਲੋ ਚੀਜ਼ੀ ਲਓ, ਉੱਧਰ ਆਓ, ਇੱਧਰ ਆਓ, ਇੱਥੋਂ ਲਓ ਕੁਛ ਬਿਸਕਿਟ ਲਓ, ਆਹ ਦੇ ਬਿਸਕਿਟ ਚੱਕ ਲਓ। ਬਿਸਕਟ ਬਿਸਕਟ ਨਹੀਂ ਨਹੀਂ ਇਹ ਨਹੀਂ ਲੈਣਾ। ਬਿਸਕਿਟ ਲਓ, ਆਹ ਦੇ ਬਿਸਕਿਟ। ਓਏ ਬਿਸਕਿਟ ਲੈ, ਬਿਸਕਿਟ ਲੈ ਇੱਧਰੋਂ। ਆਹੋ ਇੱਧਰ ਇੱਧਰ ਮਨਵੀਰ ਇੱਧਰ ਲਓ, ਆਹ ਇੱਧਰ ਲੈ ਲੈ ਕੱਢ ਲਾ, ਇੱਧਰ ਆ, ਕੱਢ ਵਿੱਚੋਂ ਕੱਢ, ਕੱਢ ਚੋਕੋ ਆ ਉੱਪਰ ਪਈਆਂ ਦੇ, ਕੱਢ ਲੈ ਚੋਂ ਕੱਢ ਲੈ। ਹਾਂਜੀ ਲੋ ਵੀ ਆਪਾਂ ਜਿਹੜਾ ਸਮਾਨ ਲੈਣਾ ਸੀ ਲੈ ਕੇ ਵਿਹਲੇ ਹੋ ਗਏ ਆ। ਸੋ ਸਾਰਾ ਸਮਾਨ ਆਪਾਂ ਲੈ ਲਿਆ ਆ। ਅੱਗੇ ਲੱਗਾ ਹੋਇਆ ਫਾਟਕ, ਮੈਨੂੰ ਫਾਟਕ ਲੱਗ ਗਿਆ, ਫਾਟਕ ਲੱਗਾ ਫਾਟਕ। ਉਹ ਲੋ ਵੀ ਫਾਟਕ ਲੱਗਾ, ਪਤਾ ਨਹੀਂ ਕਦੋਂ ਖੁੱਲਣਾ ਹੈ। ਇਸ ਕਰਕੇ ਗੱਡੀ ਕਰਾਂਗਾ ਹੁਣ ਮੈਂ ਬੈਕ, ਗੱਡੀ ਬੈਕ ਕਰ ਲੈਣੀ ਆਪਾਂ ਇੱਥੋਂ, ਕਿਉਂਕਿ ਟਾਈਮ ਬਹੁਤ ਲੱਗ ਜਾਣਾ ਸਾਨੂੰ ਹੈਗਾ ਕੰਮ। ਗੱਡੀ ਕਰ ਲੈਣੀ ਆਪਾਂ ਤੋਂ ਮਿੰਟ 'ਚ ਬੈਕ। ਗੱਡੀ ਬੈਕ ਕਰਨ ਨੂੰ ਵੀ ਲੱਗਦੇ ਆਪਾਂ ਨੂੰ ਦੋ ਕੁ ਮਿੰਟ। ਇੱਧਰ ਦੇਖਿਓ ਅੱਧੀ ਹੁਣੀ ਹੋਣ ਲੱਗੀ ਗੱਡੀ ਬੈਕ। ਸੋ ਲੋ ਵੀ ਗੱਡੀ ਬੈਕ ਹੋ ਗਈ। ਚਲੀਏ ਮੰਨੀ, ਉੱਧਰ ਚੱਲਦੇ ਮੰਨੀ। ਮਨਵੀਰ ਨੇ ਅੱਜ ਖਰਚਾ ਆਇਆ ਮੇਰਾ ਅੱਠ ਸੌ ਰੁਪਈਆ। ਉਹ ਇਦਾਂ ਆ ਵੀ ਛੇ ਸੌ ਰੁਪਏ ਦੇ ਤਾਂ ਬੇਬੀ ਦੇ ਉਹ ਆ ਗਏ, ਸੱਤਰ ਉਹ ਨੈਪੀਆਂ ਸੱਤਰ ਸੱਤਰ ਪਝੱਤਰ ਹੁੰਦੀਆਂ ਹਨਾ, ਉਹ ਆ ਗਈਆਂ। ਬਾਕੀ ਫਿਰ ਇਹਨੇ ਖਾਣ ਪੀਣ ਨੂੰ ਚੀਜ਼ ਲਈ ਆ, ਛੇ ਸੌ ਦੀ ਉਹ ਆ ਗਈਆਂ, ਸੌ ਦੋ ਸੌ ਰੁਪਏ ਉੱਦਾਂ ਖਾਣ ਨੂੰ ਖਰਚ ਲਿਆ ਇਹਨਾਂ ਨੇ, ਸੱਤ ਅੱਠ ਸੌ ਰੁਪਈਆ ਖਰਚਾ ਤਾ ਇਹਨੇ ਮੇਰਾ। ਸੋ ਚਲੋ ਬੱਚੀ ਆ ਲੋ ਵੀ ਇੱਥੇ ਜਾਣਾ ਗਲੀ ਦੇ ਵਿੱਚ, ਇੱਥੋਂ ਸਾਡਾ ਘਰ ਲਾਗੇ ਹੀ ਪੈ ਜਾਂਦਾ।
ਹਾਂਜੀ ਗਾਇਸ, ਅੱਜ ਅਸੀਂ ਕਾਕੇ ਦੇ ਤੜਾਗੀ ਪਾਉਣੀ ਸੀਗੀ, ਉਹ ਵੀ ਨਹੀਂ ਪਾ ਹੋਈ, ਤੇ ਅਸੀਂ ਜਿਹੜੇ ਬਾਕੀ ਕੰਮ ਕਰਨੇ ਸੀ ਉਹ ਵੀ ਨਹੀਂ ਕਰ ਹੋਏ, ਕਿਉਂਕਿ ਲਾਈਟ ਹੁਣ ਆਈ ਆ, ਲਾਈਟ ਗਈ ਹੋਈ ਆ। ਪਹਿਲਾਂ ਤਿੰਨ ਦੋ ਤਿੰਨ ਘੰਟੇ ਹੋ ਗਏ ਲਾਈਟ ਫੇਰ ਚਲ ਗਈ ਸੀਗੀ। ਰਾਤ ਵੀ ਪਹਿਲਾਂ ਅਸੀਂ ਬੜੀ ਔਖੀ ਕੱਢੀ, ਤੇ ਹੁਣ ਵੀ ਹੁਣ ਵੀ ਇੰਨੀ ਗਰਮੀ ਹੋਈ ਪਈ ਆ, ਤੇ ਹੁਣ ਆਈ ਆ ਲਾਈਟ ਜਾ ਕੇ। ਤੇ ਵਿਕਰਮ ਹੁਣੀ ਉਹਦੇ ਗੱਡੀ ਧਵਾਉਣ ਗਏ ਹੋਏ ਸੀਗੇ, ਤੇ ਗੱਡੀ ਧਵਾ ਕੇ ਹੁਣ ਆਏ ਆ। ਤੇ ਇੰਨੀ ਉੱਥੇ ਵੀ ਜਦੋਂ ਉੱਥੇ ਵੀ ਵਿਚਾਰੇ ਖੜੇ ਰਹੇ, ਕਿੰਨਾ ਕਿੰਨਾ ਟਾਈਮ ਉੱਥੇ ਵੀ ਖੜੇ ਰਹੇ ਆ। ਤੇ ਹੁਣ ਸਾਡਾ ਨਨੂ ਜਿਹੜਾ ਵਿਚਾਰਾ ਥੋੜ੍ਹਾ ਜਿਹਾ ਸ਼ਾਂਤੀ ਮਿਲੀ ਉਹਨੂੰ, ਕਿਉਂਕਿ ਉਹ ਗਰਮੀ ਦੇ ਵਿੱਚ ਜ਼ਿਆਦਾ ਉਹ ਵੀ ਨਹੀਂ ਬਰ।
ਉਹ ਦੇਖੋ ਜੀ ਅੱਗ ਲੱਗੀ ਉੱਪਰ, ਉਹ ਅੱਗ ਲੱਗੀ
ਪਹਿਲਾਂ ਪਟਾਕਾ ਪਿਆ ਟਰਾਂਸਫਾਰਮ ਦਾ ਤੇ ਹੁਣ ਤਾਰ ਨੂੰ ਅੱਗ ਲੱਗ ਗਈ ਆ।
ਯਾਰ, ਨੁਕਸਾਨ ਕੋਈ ਨੁਕਸਾਨ ਹੋਊ ਭਾਜੀ ਯਾਰ, ਜਾਂ ਫੇਰ ਯਾਰ ਓਏ ਹੋਏ ਅੱਗ ਜ਼ਿਆਦਾ ਪੈ ਗਈ ਉਸਤਾਦ, ਅੰਕਲ ਅੱਗ ਜ਼ਿਆਦਾ ਪੈ ਗਈ ਆ।
ਇਹ ਬਿਜਲੀ ਵਾਲਿਆਂ ਦਾ ਨੰਬਰ ਹੈਗਾ ਕਿਸੇ ਦਾ?
ਹੈ ਨੰਬਰ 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 ਹੈਗਾ ਉਹ ਉਹ ਫਾਈਲ ਵਗੈਰਾ ਜਿਹੜਾ।
ਕੀ ਲੈ ਕੇ ਆਇਆ? ਆ ਜਾ।
ਕੀ ਲੈ ਕੇ ਆਏ?
ਹੈਂ? ਕਿਹੜੀ ਚੀਜ਼ੀ ਲੈ ਕੇ ਆਇਆ?
ਕਿਹੜੀ ਜਾ ਦਿਖਾ।
ਜਾਂ ਲੈ ਗਿਆ ਚੀਜ਼ੀ। ਹੈਂ? ਤੂੰ ਚੱਕ ਲਿਆ। ਜਾ ਲਿਆ।
ਜਾ ਲਿਆ।
ਜਾ ਲਿਆ। ਫੇਰ ਆਪਾਂ ਰੋਟੀ ਬਣਾਉਣੀ ਹੈ, ਛੇਤੀ ਕਰ ਕੰਮ ਕਰ।
ਜਾ ਲਿਆ, ਜਾ ਲਿਆ।
ਆਹ ਵੀ ਬਾਬਿਆਂ ਦੇ ਜੈ ਨਹੀਂ ਕੀਤੀ। ਜੈ। ਆ ਦੇਖੀ। ਅਲਮਾਰੀ 'ਚ ਹੁਣ ਮੈਂ ਕੱਲੀ ਕਿੱਦਾਂ ਲਿਜਾਵਾਂ ਥੱਲੇ? ਅਲਮਾਰੀ 'ਚ ਰੱਖਣ ਵਾਲੇ ਧੋਤੇ ਪਏ ਸਾਰੇ ਇਹ।
ਤੈਹਾਂ ਲਾਉਣ ਵਾਲੀਆਂ ਨਾ।
ਹਾਂ, ਜਦੋਂ ਵਿੱਚੋਂ ਕੱਪੜੇ ਚੱਕਦੇ ਆ ਨਾ, ਸਾਰੇ ਤੈਹਾਂ ਸਾਰੀਆਂ ਖਿਲਾਰੀ ਜਾਂਦੇ ਆ।
ਆਹ
ਮੈਂ ਇਸ ਨੂੰ ਤੈਹਾਂ ਲਾ ਕੇ ਰੱਖੀਆਂ ਸੀ। ਆਹ ਇੱਧਰ ਨੂੰ ਕਰ ਦਿੰਨੀ ਆ। ਵੀ ਤੈਅ ਲੱਗੀ ਸਾਰੀ।
ਸ- ਅਹ ਸਾਰੇ ਕੱਪੜੇ ਧੋ ਲਏ?
ਸਾਰੇ ਹੀ ਧੋਤੇ ਆ ਜੋ ਹੈ ਕਿ
ਸਨਵੀਰ ਦੀਆਂ ਲੱਭੀਆਂ ਨੀ ਪਜਾਮੀਆਂ।
ਤੇਰੀਆਂ
ਸਨਵੀਰ ਦੀਆਂ ਨਿੱਕਰਾਂ ਨਾਲ ਜਿਹੜੇ ਆ ਸੂਟ ਸੀਗੇ।
ਫੇਰ ਨੀਕਰਾਂ ਨਾਲ ਹੀ ਆ ਸਾਰੀਆਂ ਦੇ।
ਇੱਕ ਉਹ ਨੇਵੀ ਬਲੂ ਕਲਰ ਦਾ ਜਿਹੜਾ ਸੂਟ ਆ ਨਾ, ਉਹਦੇ ਨਾਲ ਦੀ ਨਿੱਕਰ ਨੀ ਲੱਭੀ।
ਇੱਥੇ ਹੀ ਹੋਣੀ ਆ ਵਿੱਚੇ ਤੈਹਾਂ ਦੇ।
ਹੂੰ।
ਤੇਰੇ ਕੱਪੜਿਆਂ ਦੇ ਨਾਲ ਨਾ ਹੋਵੇ। ਹੈ?
ਆਹ ਦੇਖੋ।
ਜਿਹੜੇ ਤੇਰੇ ਕੱਪੜੇ ਆ ਉਹ ਸ਼ਾਇਦ ਮੈਨੂੰ ਮੈਨੂੰ ਲੱਗਦੀ ਆ ਉਹਨਾਂ ਦੇ ਨਾਲ ਹੋਵੇ।
ਹਾਂ, ਦੇਖੋ ਤਾਂ। ਦੇਖਿਓ।
ਹੈ?
ਦੇਖੋ ਤਾਂ।
ਇਹਦੇ ਵਿੱਚ ਆ ਆਹ ਕਿਹੜੀਆਂ ਦੇ ਤਾਂ ਇਹਦੇ ਵਿੱਚ ਹੀ ਮਨਵੀਰ ਦੇ ਆ।
ਹੂੰ।
ਇਹ ਇਹਦੇ ਵਿੱਚ ਹੀ ਇਹਦੇ ਮੰਨੂ ਦੇ ਆ। ਦੇ ਮੇਰੇ ਤੋਂ ਤਾਂ ਨਿੱਕੀਆਂ ਨਿੱਕੀਆਂ ਤੈਹਾਂ ਵੀ ਨਹੀਂ ਲੱਗਦੀਆਂ
ਨਹੀਂ ਨਹੀਂ, ਇਹ ਤਾਂ ਭਾਵੇਂ ਇੱਕ ਸਾਈਡ ਤੇ ਹੀ ਰੱਖ ਲਿਓ।
ਹੈ। ਆਹ ਤਾਂ ਆਹ ਵੀ ਵਿੱਚ ਹੋਣੀ ਹੈ।
ਦੇਖਿਓ ਤਾਂ। ਨਿੱਕਰ ਨਹੀਂ ਲੱਭੀਆਂ ਉਹਦੀਆਂ।
ਉਹ ਕੀ ਡਿੱਗੀ
ਉਹ ਦੇਖ ਸਨ ਮਨਵੀਰ ਦੀ ਨਿੱਕਰ ਡਿੱਗੀ। ਉਹ ਨਹੀਂ ਲੱਭੀ।
ਹੈ? ਪਤਾ ਨਹੀਂ, ਮੈਂ ਤਾਂ ਇੱਥੇ ਹੀ ਰੱਖੀਆਂ ਸਾਰੀਆਂ। ਹੋਰ ਵੀ ਕੱਪੜਿਆਂ ਦੇ ਵਿੱਚ ਨਾ ਹੋਣ।
ਨੇਵੀ ਬਲੂ ਫੁੱਲਾਂ ਜਿਹੇ ਵਾਲੀ ਆ ਇਹਦੇ ਨਾਲ ਦੀ, ਉਹਦੇ ਨਾਲ ਦੀ ਵਾਈਟ ਜਿਹੇ ਕਲਰ ਦੀ ਆ।
ਨੀਲੀ ਇੱਥੇ
ਵਿੱਚ ਵਿੱਚ ਹਾਂ।
ਬਿੰਦੀਆਂ ਜਿਹੀਆਂ ਹਾਂ
ਨਹੀਂ ਨਹੀਂ,
ਆ
ਇਹ ਮਨਵੀਰ ਦਾ ਹੀ ਨਾ।
ਹੈ ਇੱਥੇ ਹੀ ਹੋਣੀ।
ਪਤਾ ਨਹੀਂ ਕਿੱਥੇ ਆ।
ਹੋਰ ਕਿੱਥੇ?
ਆ ਸਨਵੀਰ ਦੀ ਟੋਪੀ ਆ ਨਾ।
ਹਾਂ, ਜਿਹੜੇ ਧੋਣ ਵਾਲੇ ਸਵੇਰ ਨੂੰ ਧੋਊਂਗੀ।
ਆ
ਹੈਂ?
ਠੀਕ ਆ। ਉੱਧਰ ਸੌਕਸਾਂ ਵੀ, ਸੌਕਸਾਂ ਵੀ ਪਈਆਂ ਉੱਧਰ।
ਪਤਾ ਨਹੀਂ ਹੁਣ ਵਿੱਚੋਂ ਲੱਜਦੇ ਵੀ ਨਹੀਂ ਹੈਗੇ ਕੱਪੜੇ।
ਹਾਂ।
ਆਹ ਬਨੈਣ ਪਾ ਲਿਆ ਕਰ ਮੁੰਡੇ ਨੇ।
ਮਨਵੀਰ ਦੇ ਛੋਟਾ ਜਿਹਾ ਥੋੜਾ ਨਹੀਂ, ਇਹਦੇ ਆਉਣੀ ਮਨਵੀਰ ਦੇ।
ਆ ਜਾਓ ਛੋਟੇ ਦੇ। ਪਹਿਲੇ ਨਿੱਕੇ ਨਿੱਕੇ ਲਈਏ ਛੋਟੇ ਲਈ ਹਨਾ।
ਇਹਦੇ ਲਈ ਲਿਆਉਣੀ ਆ। ਆ ਮਨਵੀਰ, ਤੇਰੀ ਚਾਕਲੇਟ ਖਾ ਲਾ।
ਵੀ ਲੈਣ
ਕਿਹੜੀ ਵਾਲਾ ਕਿੱਥੇ?
ਇਹ ਨਹੀਂ ਉਹ ਪਜਾਮੀ ਫੇਰ ਕਿੱਥੇ ਚਲੇ ਗਈ ਇਹਦੀ?
ਉਹੀ ਆ, ਪਜਾਮੀ ਨੀ ਪਤਾ ਲੱਗਣ ਡਈ।
ਹੈਂ?
ਪਤਾ ਨੀ ਲੱਗਣ ਡਈ।
ਸ਼ਾਇਦ ਥੱਲੜਿਆਂ ਚ ਤਾਂ ਨਹੀਂ ਹੈਗੇ ਕੱਪੜੇ?
ਪਤਾ ਨੀ।
ਪਾਈ ਸੀ ਇੱਥੇ ਆਣ ਕੇ?
ਹਾਂ।
ਪਾਈਆਂ ਸੀ?
ਹਾਂ।
ਤੇ ਫੇਰ ਨਿੱਕੀਆਂ ਨਿੱਕੀਆਂ ਤਾਂ ਹੈਗੀਆਂ ਆ।
ਪਤਾ ਨੀ ਨਾ ਲੱਗਦੀਆਂ, ਲੱਭਣ ਦਾ ਪਤਾ ਨੀ ਲੱਗਦਾ।
ਮੈਨੂੰ ਸ਼ਾਇਦ ਮੈਂ ਕਿਹਾ ਤੇਰੇ ਨਾਲ ਦੇ ਕੱਪੜਿਆਂ ਚ ਨਾ ਹੋਣ।
ਹਾਂ।
ਆਹ ਤੇ ਇਹਦੀ ਵਿਕਰਮ ਦੇ ਹੋਣੀ ਹੀ ਆ ਕਿਤੇ ਨਾ ਕਿਤੇ ਮਿਲ ਜਾਊਗੀ।
ਦੇਖੋ ਤਾਂ।
ਹਾਂ।
ਸਾਰੇ ਤਾਂ ਧੋਤੇ ਹੋਏ।
ਉਹ ਮੰਮੀ, ਕੱਲ ਨੂੰ ਸੂਟ ਕੱਢ ਲਓ ਮੇਰਾ, ਹਾਂ ਪਾਉਣ ਨੂੰ, ਪਿੰਕ ਪਜਾਮਾ ਤੇ ਪਿੰਕ ਚੁੰਨੀ।
ਆ
ਹਾਂ, ਪਜਾਮਾ ਜਿਹੜਾ ਪਿਆ ਆ।
ਆ
ਹਾਂ, ਇਹ ਪਜਾਮਾ, ਇਹਦੇ ਨਾਲ ਦੀ ਸ਼ਰਟ,
ਆ
ਆਹ ਚੁੰਨੀ ਕੱਢ ਲਓ। ਇਹਦੇ ਨਾਲ ਦੀ ਸ਼ਰਟ ਕਿੱਥੇ ਆ?
ਲੈ ਤਾਂ ਹਨੇਰਾ ਆ।
ਇਹ ਤਾਂ ਮੇਰੀ ਮੰਮਾ ਨੇ ਲੈ ਕੇ ਦਿੱਤੇ ਮੈਨੂੰ ਕੱਪੜੇ।
ਹੈ?
ਮੈਂ ਕਿਹਾ ਮੇਰੀ ਮੰਮਾ ਨੇ ਕੱਪੜੇ ਲੈ ਕੇ ਦਿੱਤੇ।
ਇਹ ਤਾਂ
ਕਿੱਧਰ ਗਿਆ? ਪਤਾ ਹੀ ਨਹੀਂ।
ਇੱਥੇ ਹੀ ਹੋਣੀ ਜਿਹੜੀ ਪ- ਕਿੱਦਾਂ ਦੀ ਸੀ, ਗੁਲਾਬੀ ਜਿਹੀ ਆ ਸਰ।
ਹਾਂ ਦੇ ਪਿੰਕ ਸੌਕਸਾਂ ਵੀ ਪਈਆਂ, ਤੁਸੀਂ ਇੱਥੇ ਰੱਖ ਦਿਓ।
ਆਹੋ, ਹੈਗੀਆਂ ਉਹ ਤਾਂ।
ਆਹ ਪਾ ਦਿਓ, ਪਾ ਦਿਓ। ਇਹ ਕੱਲ ਨੂੰ ਪਾਉਣੇ
ਇਹ ਵੀ ਨਾਲ ਪਾਉਣੀ ਆ?
ਹੋਰ।
ਇੰਨੀ ਗਰਮੀ ਹੈ।
ਮੈਨੂੰ ਠੰਡ ਲੱਗਦੀ ਨਾ।
ਤੂੰ ਸਿਹਤ ਵੀ ਨਹੀਂ ਠੀਕ ਹੈਗੀ ਤੇਰੀ, ਹਨਾ?
ਹੋਰ। ਹੂੰ, ਬੁਖਾਰ ਜਿਹਾ ਹੋਇਆ ਨਾ ਇਸ ਕਰਕੇ।
ਸਵੇਰ ਨੂੰ ਦੇਖਦੀ ਹਾਂ, ਉੱਥੇ ਹੀ।
ਚੱਲ ਸਵੇਰ ਨੂੰ ਦੇਖ ਲਿਓ, ਕੋਈ ਨਾ।
ਆਹੋ ਨਾ,
ਹਮ।
ਸਵੇਰੇ ਦੇਖਦੀ ਹਾਂ।